ਇੱਕ ਪਾਸੇ ਤਾਂ Punjab ਦੀ ਕੈਪਟਨ ਸਰਕਾਰ ਵੱਲੋਂ ਸੱਤਾ ਸੰਭਾਲਣ ਤੋਂ ਬਾਅਦ ਸੂਬੇ ਦਾ ਖਜ਼ਾਨਾ ਖਾਲੀ ਹੋਣ ਦੇ ਦਾਅਵਿਆਂ ਦੇ ਨਾਲ Punjab ਵਿੱਚ ਚੱਲ ਰਹੇ ਵਿਕਾਸ ਕਾਰਜਾਂ ਨੂੰ ਰੋਕਿਆ ਗਿਆ ਹੈ ਅਤੇ ਨਾਲ ਹੀ ਖਜ਼ਾਨਾ ਖਾਲੀ ਹੋਣ ਦਾ ਢੰਡੋਰਾ ਵੀ ਪਿੱਟਿਆ ਜਾ ਰਿਹਾ ਹੈ, ਪਰ ਇਸ ਦੇ ਬਾਵਜੂਦ ਦੂਸਰੇ ਪਾਸੇ ਖੁਦ Congress ਦੇ ਵਿਧਾਇਕਾਂ ਵੱਲੋਂ ਹੀ ਆਪਣੀਆਂ ਤਨਖਾਹਾਂ 'ਚ ਵਾਧਾ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਜੀ ਹਾਂ, ਇਹ ਮੰਗ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਰੱਖੀ ਹੈ। ਪ੍ਰਗਟ ਸਿੰਘ ਦਾ ਕਹਿਣਾ ਹੈ ਕਿ ਜੇਕਰ ਚੀਫ ਸਕੱਤਰ ਦੀ ਤਨਖਾਹ ਦੋ ਲੱਖ ਹੈ ਤਾਂ ਵਿਧਾਇਕਾਂ ਦੀਆਂ ਤਨਖਾਹਾਂ ਵਿੱਚ ਵਾਧਾ ਕਿਉਂ ਨਹੀਂ ਕੀਤਾ ਜਾ ਸਕਦਾ। ਉਹਨਾਂ ਕਿਹਾ ਕਿ ਉਹ Punjab ਦੇ ਵਿੱਤੀ ਹਾਲਾਤਾਂ ਤੋਂ ਚੰਗੀ ਤਰ੍ਹਾਂ ਨਾਲ ਜਾਣੂ ਹਨ, ਪਰ ਕਿਉਂਕਿ ਇੱਕ ਵਿਧਾਇਕ ਦਾ ਵੀ ਅਧਿਕਾਰ ਖੇਤਰ ਕਾਫੀ ਵੱਡਾ ਹੁੰਦਾ ਹੈ, ਜਿਸ ਕਰਕੇ ਉਸ ਦੇ ਖਰਚਿਆਂ ਦੇ ਹਿਸਾਬ ਨਾਲ ਉਸ ਦੀ ਤਨਖਾਹ 'ਚ ਵਾਧਾ ਕਰਨਾ ਜ਼ਰੂਰੀ ਹੈ।
एम एल ए के पास ऑपरेशनल एरिया इतना बड़ा होता है, मेरा ख्याल है कि अगर उसकी प्रोटोकॉल में कहीं जगह चीफ सेक्रेटरी के ऊपर है और why not, उन पे रहना चाहिए।
मतलब सैलरी बढ़नी चाहिए।
क्यों नहीं बढ़नी चाहिए? मैं मैं ये कहता हूँ मैं कहता हूँ कि Punjab की स्थिति को सबसे आगे रखना चाहिए।
कहते हैं कि हालत खस्ता है Punjab की।
मैं ये नहीं कहता हूँ, पर अदरवाइज लॉजिकली यस बढ़नी चाहिए, क्योंकि अगर चीफ सेक्रेटरी की या दूसरे सेक्रेटरीज की सैलरी दो दो लाख है तो मेरा ख्याल या तो फिर उनकी भी कम कर लेनी चाहिए।
ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਵੱਲੋਂ ਤਨਖਾਹ 'ਚ ਵਾਧੇ ਸੰਬੰਧੀ ਰੱਖੀ ਗਈ ਇਸ ਮੰਗ ਨੂੰ Punjab ਦੇ ਕਈ ਕੈਬਨਿਟ ਮੰਤਰੀਆਂ ਨੇ ਵੀ ਜਾਇਜ਼ ਠਹਿਰਾਇਆ ਹੈ। ਪਰ ਅਜਿਹੇ 'ਚ ਵੱਡਾ ਸਵਾਲ ਹੁਣ ਇਹ ਉੱਠਦਾ ਹੈ ਕਿ ਇੱਕ ਪਾਸੇ ਤਾਂ Punjab ਸਰਕਾਰ ਸੂਬੇ ਦਾ ਖਜ਼ਾਨਾ ਖਾਲੀ ਹੋਣ ਦੀਆਂ ਗੱਲਾਂ ਕਰ ਰਹੀ ਹੈ, ਤਾਂ ਅਜਿਹੇ ਵਿੱਚ ਖੁਦ ਕਾਂਗਰਸੀ ਵਿਧਾਇਕਾਂ ਵੱਲੋਂ ਹੀ ਆਪਣੀਆਂ ਤਨਖਾਹਾਂ ਦੇ ਵਾਧੇ ਦੀ ਮੰਗ ਕਰਨਾ ਕਿੰਨਾ ਕੁ ਜਾਇਜ਼ ਹੈ। Bureau report, Punjab today.